ਆਓ ਜੀ, ਜੀ ਆਇਆਂ ਨੂੰ। ਅੱਜ ਵਾਲੀ ਵੀਡੀਓ ਆ ਜੀ ਆਪਣੀ ਆਪ ਦੀ ਚੱਕੀ ਦੀ ਪ੍ਰਮੋਸ਼ਨ ਆ। ਆਪ ਦੀ ਚੱਕੀ ਦੀ ਪ੍ਰਮੋਸ਼ਨ ਵੀ ਇਸ ਲੈਵਲ ਦੀ ਆ ਵੀ ਬਾਪੂ ਬੇੜੇ ਕੀ ਆਟਾ ਚੱਕੀ, ਆਮ ਨਾਲੋਂ ਖਾਸਾ ਫਰਕ। ਅੱਛਾ, ਸਿਸਟਮ ਬਣਾਇਆ ਹੁੰਦਾ ਬੰਦੇ ਦਾ ਵੀ ਇੱਕ ਤਾਂ ਕੋਠੀਆਂ ਦਾ ਅਲੱਗ ਲੈਵਲ ਆ ਬੰਦੇ ਦਾ, ਵੀ ਕੋਠੀਆਂ ਦੇ ਵਿੱਚ ਆਪਾਂ ਟਾਟਾ ਤੋਂ ਬਿਨਾਂ ਕੰਮ ਨਹੀਂ ਕਰਦੇ। ਜੇ ਤੁਹਾਨੂੰ ਚੱਕੀ ਤੇ ਆਟਾ ਚਾਹੀਦਾ, ਆਟੇ ਵਾਲਾ ਵੀ ਆਪਣਾ ਕੰਮ ਆ ਵੀ ਲਾਲ ਪੁੜਾ ਨਾ ਪੁਰਾਣਾ ਜਿਹੜਾ ਵੀਹ ਬਾਈ ਸਾਲ ਪਹਿਲਾਂ ਆਪਾਂ ਆਟਾ ਪੀਂਹਦੇ ਸੀਗੇ, ਉਸ ਲੈਵਲ ਦਾ। ਜੇ ਤੁਸੀਂ ਵੀਡੀਓ ਬਣਵਾਉਣੀ ਆ, ਪ੍ਰਮੋਸ਼ਨ ਕਰਾਉਣੀ ਆ, ਤਾਂ ਉਹ ਵੀ ਅਲੱਗ ਲੈਵਲ ਹੋਊਗਾ। ਪ੍ਰਮੋਸ਼ਨ ਕਿਸ ਲੈਵਲ ਦੀ ਆ ਵੀ ਤੁਸੀਂ ਤੁਹਾਨੂੰ ਡਰੋਨ ਨਾਲ, ਡੀ ਜੀ ਆਈ ਦੇ ਕੈਮਰਿਆਂ ਨਾਲ, ਤੁਹਾਨੂੰ ਡੀ ਜੀ ਆਈ ਦੇ ਮਾਈਕਾਂ ਨਾਲ, ਤੇ ਤੁਹਾਨੂੰ ਆਈ ਆਈਫੋਨ ਦੇ, ਤੇ ਉਹ ਸਾਹਮਣੇ ਰਾਣਾ ਕੈਮਰਾ ਫੜੀ ਬੈਠਾ ਉਹਦੇ ਨਾਲ, ਤੁਹਾਨੂੰ ਤਿੰਨੇ ਚੀਜ਼ਾਂ ਅਲੱਗ-ਅਲੱਗ ਲੈਵਲ ਦੀਆਂ, ਇੱਕ ਢਿੱਡ ਵਾਸਤੇ ਤੇ ਇੱਕ ਰਹਿਣ ਵਾਸਤੇ ਤੇ ਇੱਕ ਦੁਨੀਆ 'ਚ ਫੈਲਾਅ ਵਾਸਤੇ, ਤੁਹਾਨੂੰ ਤਿੰਨੇ ਚੀਜ਼ਾਂ ਬੈਸਟ ਮਿਲਣਗੀਆਂ ਤੇ ਤਿੰਨੇ ਚੀਜ਼ਾਂ 'ਚ ਪਰਪੱਕ ਹੋਣ ਦੀ ਸਾਡੀ ਕੋਸ਼ਿਸ਼ ਆ। ਸਾਹਮਣੇ ਰਾਣਾ ਜਿੱਥੇ ਵੜਿਆ ਇਹ ਦਫ਼ਤਰ ਆ ਸਾਹਮਣੇ। ਅਸੀਂ ਆਹ ਕੱਚਾ ਮਾਹੌਲ ਕਾਹਤੋਂ ਰੱਖਿਆ? ਇਹਦਾ ਕਾਰਨ, ਸਭ ਤੋਂ ਵੱਡਾ ਬੈਸਟ ਕਾਰਨ ਇਹ ਆ ਵੀ ਜਦੋਂ ਸਾਡੇ ਪਿੰਡ ਦੇ ਵਿੱਚ ਨਾ ਬੁੱਟਰ ਦੀ ਖੁਰਾਕ ਬਹੁਤ ਮਸ਼ਹੂਰ ਆ। ਇੱਥੇ ਤੁਸੀਂ ਆਓਗੇ, ਚਾਹ ਪਾਣੀ ਪੀਓਗੇ, ਪਾਣੀ ਛਿੜਕਿਆ ਹੋਊਗਾ ਤੇ ਏਸੀ ਦਾ ਮਾਹੌਲ ਹੀ ਬਣੂਗਾ ਇੱਥੇ। ਇਹ ਮਾਹੌਲ ਸਾਡਾ ਦੇਣ ਦੀ ਕੋਸ਼ਿਸ਼ ਆ। ਸਾਹਮਣੇ ਕਣਕ ਪਈ ਆ, ਤੁਹਾਨੂੰ ਨਵੀਂ ਕਣਕ ਮਿਲੂਗੀ, ਨਵੀਂ ਕਣਕ ਦਾ ਆਟਾ ਮਿਲੂਗਾ। ਇੱਕ ਜਿਹੜੀ ਦੋ ਰੁਪਈਏ ਕਿਲੋ ਵਾਲੀ ਕਣਕ ਹੁੰਦੀ ਆ, ਲਾਗ ਡਾਟ ਵਾਲੀ ਕਣਕ ਜਿਹੜੀ ਹੁੰਦੀ ਆ, ਲੱਗੀ ਲੁੱਗੀ ਜਿਹੀ ਹੁੰਦੀ ਆ, ਤੁਹਾਨੂੰ ਉਹ ਚੀਜ਼ ਆਪਣੀ ਚੱਕੀ ਤੇ ਬਿਲਕੁਲ ਨਾ ਮਿਲੂਗੀ। ਫਰੈਸ਼ ਕੰਮ ਹੋਊਗਾ ਤੇ ਢਿੱਡ ਦਾ ਕਾਰੋਬਾਰ ਤੇ ਊਂ ਕਾਰੋਬਾਰ ਤੇ ਕੈਮਰਿਆਂ ਦਾ ਕਾਰੋਬਾਰ ਸਾਰਾ ਪਰਪੱਕ ਤਰੀਕੇ ਨਾਲ ਚਲਾਇਆ ਤੇ ਦਾਤਾ ਮਿਹਰ ਕਰੇ। ਆਹ ਜਿਹੜਾ ਸਟਾਰਟਰ ਵਗੈਰਾ ਲਾਏ ਹੋਏ ਆ, ਇਹ ਸਾਰੀਆਂ ਚੀਜ਼ਾਂ ਆਧੁਨਿਕ ਚੀਜ਼ ਆ, ਕੋਈ ਲੰਡਰ ਫੰਡਰ ਚੀਜ਼ ਨਹੀਂ ਗੀ। ਚੱਕੀ ਕੇਰਾਂ ਆਪਾਂ ਜਿਹੜੀ ਲਾਈ ਹੋਈ ਆ, ਇਹ ਵੀ ਆਪਾਂ ਰੂਲਾ ਨਹੀਂ ਲਾਇਆ ਹੋਇਆ, ਚਿੱਟੇ ਆਟੇ ਦੇ ਮਗਰ ਨਹੀਂ ਪਏ ਆਪਾਂ। ਜੇ ਕਿਸੇ ਨੂੰ ਮੰਨ ਲਓ ਸੂੜੇ ਸਮੇਤ ਆਟਾ ਚਾਹੀਦਾ, ਤੁਹਾਨੂੰ ਉਹ ਵੀ ਮਿਲ ਜੂਗਾ। ਛਾਣਿਆ ਹੋਇਆ ਆਟਾ ਚਾਹੀਦਾ, ਤੁਹਾਨੂੰ ਉਹ ਵੀ ਮਿਲ ਜੂਗਾ। ਜਿਵੇਂ ਪ੍ਰੋਟੀਨ ਵਗੈਰਾ ਕਣਕ ਚ ਆਉਂਦੇ ਆ, ਤੁਹਾਨੂੰ ਸੇਮ ਮਿਲਣਗੇ। ਸਾਹਮਣੇ ਸਾਡਾ ਬਾਪੂ ਜਿਹੜਾ ਇੱਥੇ ਪਹਿਲਾਂ, ਕਹਿਣ ਦਾ ਮਤਲਬ ਵੀ ਇਹਨਾਂ ਚੱਕੀਆਂ ਤੇ ਨਾ ਆਪਾਂ ਸੋਚ ਵੀ ਨਹੀਂ ਸਕਦੇ ਸੀਗੇ ਵੀ ਆਪਾਂ ਆਹ ਕੰਮ ਕਰ ਸਕਦੇ ਹਾਂ। ਇਹ ਤੁਹਾਡੀ ਹਿੰਮਤ ਸਦਕਾ, ਸਾਰੇ ਮਿਹਰ ਸਦਕਾ ਹੀ ਇਹ ਕੁਛ ਹੋਇਆ ਤੇ ਦਾਤਾ ਆਪਣੇ ਤੇ ਮਿਹਰ ਰੱਖੇ ਭਰਾਵਾਂ ਤੇ। ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਆਪਣਾ ਕਾਰੋਬਾਰ ਸੋਹਣਾ ਚੱਲੇ। ਇਹ ਪੁਰਾਣਾ ਮਾਹੌਲ ਹੀ ਰੱਖਿਆ ਆਪਾਂ ਵੀ ਇਹਨੂੰ ਪਾਉਣ ਨੂੰ ਤਾਂ ਆਪਾਂ ਲੈਂਟਰ ਵੀ ਪਵਾ ਸਕਦੇ ਸੀਗੇ ਜਿਹਨਾਂ ਤੋਂ ਆਪਾਂ ਕਿਰਾਏ ਤੇ ਜਾਂ ਆਪਾਂ ਮੁੱਲ ਲਿਆ ਸਿਸਟਮ, ਪਰ ਅਸੀਂ ਇਹ ਸੋਚਿਆ ਵੀ ਇੱਥੇ ਪੁਰਾਣੀ ਫੀਲ ਆਵੇ ਜੋ ਅੱਜ ਤੋਂ ਵੀਹ ਸਾਲ ਪੁਰਾਣੀ ਪਹਿਲਾਂ ਫੀਲ ਸੀਗੀ। ਇਸ ਜਗ੍ਹਾ ਤੇ ਬੱਤੀ ਤੇਤੀ ਸਾਲ ਚੱਕੀ ਚੱਲੀ ਹੋਈ ਆ। ਆਹ ਆਪਣਾ ਦਫ਼ਤਰ ਬਣਾਇਆ ਹੋਇਆ ਜੀ। ਦਫ਼ਤਰ ਬਣਾਇਆ ਹੋਇਆ ਗਰੀਬੀ ਦਾ ਵਾ। ਦਫ਼ਤਰ ਤਾਂ ਬਣਾਇਆ ਹੋਇਆ ਵੀ ਇੱਥੇ ਆਪਾਂ ਆਹ ਜਿਹੜਾ ਮਾਹੌਲ ਬਣਿਆ ਹੋਇਆ ਤੁਹਾਨੂੰ ਦੀਂਹਦਾ, ਇਹ ਦਫ਼ਤਰ ਆ। ਇੱਥੇ ਜੇ ਕੋਈ ਬੰਦਾ ਰੂਹਦਾਰੀ ਕਰਨ ਆਉਂਦਾ ਜਾਂ ਹੱਸਣ ਖੇਡਣ ਆਉਂਦਾ ਤੇ ਉਹ ਚੀਜ਼ਾਂ ਤੁਹਾਨੂੰ ਬੈਸਟ ਮਿਲਣਗੀਆਂ। ਤੇ ਆਹ ਮੈਂ ਤੁਹਾਡੇ ਸਾਹਮਣੇ ਬੈਠਾ ਜੀ, ਤੇ ਤੁਸੀਂ ਮੈਨੂੰ ਨਾਂ ਤੋਂ ਨਹੀਂ ਜਾਣਦੇ, ਸਾਡੇ ਕੰਮਾਂ ਤੋਂ ਜਾਣਦੇ ਆ ਵੀ ਆਪਾਂ ਵਿਦ ਮਟੀਰੀਅਲ ਦੇ ਵਿੱਚ ਅਲੱਗ ਲੈਵਲ ਟਾਟਾ ਦਾ ਤੇ ਚੱਕੀ ਵਾਲੇ ਸਿਸਟਮ 'ਚ, ਵੀਡੀਓ ਵਾਲੇ ਸਿਸਟਮ 'ਚ, ਪ੍ਰਮੋਸ਼ਨ ਵਾਲੇ ਸਿਸਟਮ 'ਚ ਤੁਹਾਨੂੰ ਡਰੋਨ ਤੋਂ ਲੈ ਕੇ ਡੀ ਜੀ ਆਈ ਦੇ ਮਾਈਕਾਂ ਤੇ ਡੀ ਜੀ ਆਈ ਦੇ ਕੈਮਰੇ ਤੇ ਆਈਫੋਨ ਨਾਲ, ਆਹ ਕੈਮਰੇ ਨਾਲ ਤੁਹਾਨੂੰ ਵੀਡੀਓ ਮਿਲਣਗੀਆਂ। ਧੰਨਵਾਦ, ਸ਼ੁਕਰੀਆ, ਸ਼ੇਅਰ ਕਰਿਓ। ਇਹ ਤੁਹਾਡੀ ਸੋਚ ਸਦਕਾ ਹੀ ਸਾਰਾ ਕੁਝ ਹੋ ਸਕਦਾ। ਜਦੋਂ ਤੁਸੀਂ ਸੋਚ ਲਓ ਨਾ ਕਿਸੇ ਬੰਦੇ ਨੂੰ ਆਪਾਂ ਮਸ਼ਹੂਰ ਕਰਨਾ, ਪਰਪੱਕ ਕਰਨਾ ਜਾਂ ਕੰਮ 'ਚ ਸਟੈਬਲਿਸ਼ ਕਰਨਾ, ਤੁਸੀਂ ਕਰ ਸਕਦੇ ਹੋ। ਧੰਨਵਾਦ। ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਜਿੰਨਾ ਹੋ ਸਕੇ ਸਾਨੂੰ ਫੈਲਾ ਕਰਾਇਓ। ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਇਕੱਲਾ ਵੀਡੀਓ ਦਾ ਸਿਰਫ ਫੋਕਰ ਪਾਉਣਾ ਜਾਂ ਕਿਸੇ ਨੂੰ ਆਪਾਂ ਦਿਖਣਾ ਹੁੰਦਾ। ਇੱਕ ਲੰਮੇ ਲੈਵਲ ਤੇ ਮੰਨ ਲਓ ਕਿਸੇ ਬੰਦੇ ਨੂੰ ਚਗਾਠਾਂ ਦੇ ਕੰਮ ਦੀ ਲੋੜ ਸੀਗੀ, ਇਹਨੂੰ ਲੋੜ ਆ, ਇਹਨੂੰ ਮਿਸਤਰੀ ਮਿਲ ਗਿਆ, ਇਹਨੂੰ ਕੰਮ ਮਿਲ ਗਿਆ, ਗਾਂਹ ਵਾਲੇ ਨੂੰ ਮਿਸਤਰੀ ਮਿਲ ਗਿਆ। ਉਹਦਾ ਅੱਖ ਨਾਲ ਦੇਖਣਾ ਹੁੰਦਾ ਬੰਦੇ ਨੇ ਵੀ ਕਿਹੜੇ ਕੈਮਰੇ ਦੀ ਅੱਖ ਨਾਲ ਦੇਖ ਰਿਹਾ। ਠੀਕ ਹੈ ਜੀ, ਓਕੇ, ਧੰਨਵਾਦ, ਸ਼ੁਕਰੀਆ। ਸ਼ੇਅਰ ਕਰਿਓ ਤੇ ਵੀਡੀਓ ਖਾ ਵੱਧ ਤੋਂ ਵੱਧ ਸ਼ੇਅਰ ਕਰਿਓ ਵੀ ਪ੍ਰਮੋਸ਼ਨ ਵਾਲਾ ਕੰਮ ਵੀ ਅਲੱਗ ਲੈਵਲ ਆ, ਚੱਕੀ ਵਾਲਾ ਵੀ ਤੇ ਕੋਠੀਆਂ ਵਾਲਾ ਵੀ। ਤੁਹਾਨੂੰ ਨੰਬਰ ਤਿੰਨੇ ਕੰਮਾਂ ਦੇ ਅਲੱਗ-ਅਲੱਗ ਮਿਲਣਗੇ। ਧੰਨਵਾਦ, ਸ਼ੁਕਰੀਆ ਜੀ। ਹੋਇਆ।